ਮੈਰੀਟੋਰੀਅਸ ਸਕੂਲਾਂ ਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਆ। ਇੱਥੋਂ ਪੜ੍ਹ ਕੇ ਵਿਦਿਆਰਥੀ ਉੱਚ ਕੋਟੀ ਦੀਆਂ ਬਰਾ ਨੌਕਰੀਆਂ 'ਤੇ ਬਿਰਾਜਮਾਨ ਹੁੰਦੇ ਆ ਅਤੇ ਬਹੁਤ ਸੋਹਣੇ ਕੋਰਸਾਂ ਦੇ ਵਿੱਚ, ਉੱਚ ਕੋਰਸਾਂ ਦੇ ਵਿੱਚ ਜਿਹੜਾ ਦਾਖਲਾ ਪ੍ਰਾਪਤ ਕਰਦੇ ਆ। ਇੱਥੋਂ ਕਿੰਨੇ ਵਿਦਿਆਰਥੀ ਜਿਹੜਾ ਨੀਟ, ਜੇਈ ਮੇਨ, ਸੀ ਏ ਕਰ ਚੁੱਕੇ ਨੇਗੇ, ਐਮ ਬੀ ਬੀ ਐਸ ਕਰ ਰਹੇ ਨੇਗੇ। ਇਸੇ ਤਰ੍ਹਾਂ ਦੇ ਨਾਲ meritorious school ਤਲਵਾੜਾ ਦੀਆਂ ਜਿਹੜੀਆਂ ਦਸਵੀਂ ਸ਼੍ਰੇਣੀ ਵਿੱਚੋਂ ਪੰਜ ਵਿਦਿਆਰਥਣਾਂ ਨੂੰ ਜਿਹੜਾ ਮਾਣ ਮਿਲਿਆ ਗਾ, ਉਹ ਮਾਨਯੋਗ ਰਾਜਪਾਲ ਪੰਜਾਬ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ ਦੁਆਰਾ ਸਨਮਾਨਿਤ ਕੀਤਾ ਗਿਆ ਸੀਗਾ। ਇਹ ਦਸਵੀਂ ਸ਼੍ਰੇਣੀ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਕੁੱਲ ਪਝੱਤਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਸੀ, ਜਿਹਦੇ ਵਿੱਚੋਂ ਵੱਡੀ ਪ੍ਰਾਪਤੀ ਦੇਖਣ ਨੂੰ ਇਹ ਮਿਲਦੀ ਆ ਵੀ ਇੱਕੋ ਸਕੂਲ meritorious school ਤਲਵਾੜਾ ਦੀਆਂ ਪੰਜ ਵਿਦਿਆਰਥਣਾਂ ਨੂੰ ਮਾਨਯੋਗ ਰਾਜਪਾਲ ਪੰਜਾਬ ਦੀ ਵੱਲੋਂ ਜਿਹੜਾ ਸਨਮਾਨ ਮਿਲਿਆ ਗਾ। ਇਹਦੇ ਲਈ ਜਿਹੜਾ ਸਮੁੱਚੇ ਮੈਰੀਟੋਰੀਅਸ ਸਕੂਲਾਂ ਦੇ ਟੀਚਰਾਂ ਨੇ ਇਸ ਗੱਲ 'ਤੇ ਫਖਰ ਮਹਿਸੂਸ ਕੀਤਾ ਅਤੇ ਸਾਰੇ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੇ ਖਾਸ ਤੌਰ 'ਤੇ, ਕਿਉਂਕਿ ਜਿਹੜਾ ਇਸ ਤਰ੍ਹਾਂ ਦੇ ਨਾਲ ਵਿਦਿਆਰਥੀ ਉੱਚ ਕੋਟੀ ਦੀਆਂ ਪੁਜੀਸ਼ਨਾਂ ਹਾਸਲ ਕਰਦੇ ਨੇ ਤੇ ਇੱਕ ਬਹੁਤ ਵੱਡੀ ਗੱਲ ਬਣ ਜਾਂਦੀ ਹੈਗੀ। ਸੋ ਬੱਚੇ ਤੁਸੀਂ ਵੇਖ ਰਹੇ ਹੋਗੇ ਲਗਾਤਾਰ ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਨਮਾਨ ਚਿੰਨ੍ਹ ਮਿਲੇ ਅਤੇ ਇਸ ਤੋਂ ਇਲਾਵਾ ਜਿਹੜਾ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਮਾਨਯੋਗ ਪੰਜਾਬ ਰਾਜਪਾਲ ਦੇ ਦੁਆਰਾ ਬੱਚਿਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾ ਸ ਜਾ ਰਿਹਾ ਹੈਗਾ, ਉਸ ਟਾਈਮ ਦੀਆਂ ਤਸਵੀਰਾਂ, ਬਾਕੀ ਜਿਹੜਾ ਵਿਦਿਆਰਥੀਆਂ ਦੀਆਂ ਤਸਵੀਰਾਂ ਵੇਖ ਰਹੇ ਹੋਗੇ। ਅਤੇ ਆਓ ਵਿਦਿਆਰਥੀਆਂ ਦੇ ਮੁੱਖ ਦੇ ਵਿੱਚੋਂ ਸੁਣੀਏ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਇਹ ਸਨਮਾਨ ਪ੍ਰਾਪਤ ਹੋਇਆ। ਆਓ ਜਾਣ।
ਜਤਿੰਦਰ, ਮੈਂ ਟੈਂਥ ਕਲਾਸ ਤੋਂ ਮੈਰਿਟ ਪ੍ਰਾਪਤ ਕੀਤੀ ਸੀ। ਮੈਰਿਟ ਦੇ ਵਿੱਚ ਆਉਣ ਦੇ ਬਾਵਜੂਦ ਵੀ ਸਾਡਾ ਨਾਮ ਲਿਸਟ ਵਿੱਚ ਨਹੀਂ ਸੀ ਸ਼ਾਮਿਲ, ਤਾਂ ਸਾਡੇ ਟੀਚਰਸ ਅਤੇ ਮੈਰੀਟੋਰੀਅਸ ਯੂਨੀਅਨ ਦੇ ਸਦਕਾ ਸਾਨੂੰ ਸਾਡਾ ਨਾਮ ਲਿਸਟ ਵਿੱਚ ਸ਼ਾਮਿਲ ਕੀਤਾ ਗਿਆ ਅਤੇ ਅੱਜ ਅਸੀਂ ਰਾਜ ਭਵਨ ਵਿੱਚ ਆਏ ਹਾਂ ਅਤੇ ਸਾਨੂੰ ਰਾਜਪਾਲ ਵੱਲੋਂ ਸਨਮਾਨਿਤ ਕੀਤਾ ਗਿਆ। ਧੰਨਵਾਦ।
ਮੈਂ ਆਇਸ਼ਾ ਕੁਮਾਰੀ, meritorious school ਤਲਵਾੜਾ ਦੀ ਵਿਦਿਆਰਥਣ ਹਾਂ। ਅੱਜ ਸਾਨੂੰ ਰਾਜ ਭਵਨ ਵਿੱਚ Governor ਸਾਹਿਬ ਦੁਆਰਾ ਸਨਮਾਨਿਤ ਕੀਤਾ ਗਿਆ ਮੈਰਿਟ 'ਚ ਆਉਣ ਲਈ, ਪਰ ਅਸੀਂ ਪਹਿਲਾਂ ਨਿਰਾਸ਼ ਹੋ ਗਏ ਸੀ ਕਿਉਂਕਿ ਸਾਡਾ ਮੈਰਿਟ ਵਿੱਚ ਨਾਮ ਨਹੀਂ ਸੀ ਆਇਆ। ਪਰ ਸਾਡੇ ਟੀਚਰ ਸਾਹਿਬਾਨ ਅਤੇ ਮੈਰੀਟੋਰੀਅਸ ਟੀਚਰਸ ਯੂਨੀਅਨ ਨੇ ਆਪਣੀ ਮਿਹਨਤ ਸਦਕਾ ਸਾਡਾ ਨਾਮ ਲਿਸਟ ਵਿੱਚ ਛਪਵਾਇਆ, ਤਾਂ ਅੱਜ ਅਸੀਂ ਇੱਥੇ ਆ ਸਕੇ ਹਾਂ। ਤਾਂ ਮੈਂ ਇਸ ਲਈ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੂੰਗੀ। ਮੈਰੀਟੋਰੀਅਸ ਟੀਚਰਸ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ।
ਮੈਂ ਰਾਸ਼ੀ ਚੌਧਰੀ, meritorious school ਤਲਵਾੜਾ ਦੀ ਵਿਦਿਆਰਥਣ। ਮੈਂ ਅ, ਦੱਸਣਾ ਚਾਹੁੰਦੀ ਹਾਂ ਕਿ ਅੱਜ ਸਾਨੂੰ ਇੱਥੇ ਸਨਮਾਨਿਤ ਕੀਤਾ ਗਿਆ, ਪਰ ਪਹਿਲਾਂ ਅਸੀਂ ਨਿਰਾਸ਼ ਹੋ ਗਏ ਸੀ ਕਿਉਂਕਿ ਸਾਡਾ ਲਿਸਟ ਵਿੱਚ ਨਾਮ ਨਹੀਂ ਸੀ, ਪਰ ਫਿਰ ਸਾਡੇ ਟੀਚਰਸ ਦੇ ਸਦਕਾ ਅਤੇ ਮੈਰੀਟੋਰੀਅਸ ਟੀਚਰਸ ਯੂਨੀਅਨ ਸਦਕਾ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਉਹਨਾਂ ਦੇ ਕਰਕੇ ਹੀ ਅਸੀਂ ਅੱਜ ਇੱਥੇ ਆ ਸਕ ਆ ਸਕੇ ਹਾਂ ਅਤੇ ਸਾਨੂੰ ਇਹ ਸਨਮਾਨ ਮਿਲਿਆ ਹੈ। ਧੰਨ।
meritorious school ਤਲਵਾੜਾ ਦੀਆਂ ਸੱਤ ਵਿਦਿਆਰਥਣਾਂ ਜਦੋਂ ਮੈਰਿਟ ਦੇ ਵਿੱਚ ਆਈਆਂ ਸੀ ਦਸਵੀਂ ਦੇ ਵਿੱਚੋਂ, ਤਾਂ ਇਹਨਾਂ ਦਾ ਸਨਮਾਨ ਕੀਤਾ ਗਿਆ ਸੀਗਾ meritorious school ਤਲਵਾੜਾ ਦੇ ਵੱਲੋਂ, ਪ੍ਰਿੰਸੀਪਲ ਸਰ ਅਤੇ ਸਮੂਹ ਸਟਾਫ ਦੇ ਵੱਲੋਂ। ਉਸ ਟਾਈਮ ਦੇ ਬੱਚੇ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਤੁਹਾਨੂੰ ਦਿਖਾ ਰਹੇ ਹੈਗੇ। ਸੋ ਬੱਚੇ ਜਿਹੜੇ ਉੱਚ ਕੋਟੀ ਦੇ ਅਫਸਰ ਬਣਦੇ ਨੇ, ਉਹਨਾਂ ਦਾ ਬਹੁਤ ਰੁਝਾਨ ਰਹਿੰਦਾ ਹੈਗਾ ਮੈਰੀਟੋਰੀਅਸ ਸਕੂਲਾਂ ਦੇ ਵੱਲ, ਕਿਉਂਕਿ ਸਟਾਫ ਜਿਹੜਾ ਲਗਾਤਾਰ ਮਿਹਨਤ ਕਰਵਾਉਂਦਾ। ਪ੍ਰਿੰਸੀਪਲ ਸਰ ਅਤੇ ਸਮੂਹ ਸਟਾਫ ਜਿਹੜਾ ਬੱਚਿਆਂ ਦਾ ਸਨਮਾਨ ਕਰਦੇ ਹੋਏ, ਅਤੇ ਇਹ ਧੀਆਂ ਜਿਹੜੀਆਂ ਤਰੱਕੀ ਦੀਆਂ ਲੀਹਾਂ ਦੇ ਵੱਲ ਜਾ ਰਹੀਆਂ ਨੇਗੀਆਂ, ਲਗਾਤਾਰ ਵੇਖ ਰਹੇ ਹਾਂ ਆਪਾਂ। ਸੋ ਇੱਕੋ ਸਕੂਲ ਵਿੱਚੋਂ ਸੱਤ ਸੱਤ ਬੱਚਿਆਂ ਦਾ ਮੈਰਿਟ ਦੇ ਵਿੱਚ ਆਉਣਾ ਅਤੇ ਪੰਜਾਬ ਭਵਨ ਦੇ ਵਿੱਚੋਂ ਮਾਨਯੋਗ ਰਾਜਪਾਲ ਦੁਆਰਾ ਸਨਮਾਨਿਤ ਕਰਨਾ ਪੰਜ ਵਿਦਿਆਰਥੀਆਂ ਨੂੰ ਆਪਣੇ ਆਪ ਦੇ ਵਿੱਚ ਇੱਕ ਅਹਿਮ ਗੱਲ ਆ। ਸੋ ਇਸ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਅੱਗੇ ਸ਼ੇਅਰ ਕਰੀਏ ਤਾਂ ਕਿ ਹਰੇਕ ਬੱਚੇ ਕੋਲ ਗੱਲ ਪਹੁੰਚੇ, ਤਾਂ ਸਾਰੇ ਬੱਚੇ ਜਿਹੜੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਕੇ ਜਿਹੜਾ ਪੜ੍ਹ ਸਕਣ, ਉਹਨਾਂ ਦੇ ਸੁਪਨੇ ਪੂਰੇ ਹੋਣ। ਚੰਗਾ ਲੱਗਿਆ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਜ਼ਰੂਰ ਸ਼ੇਅਰ ਕਰਿਓ ਅੱਗੇ।